ਇਹ ਸਾਨੂੰ ਹਰਾ ਨਹੀਂ ਸਕਦੇ ਮੈਂ ਰਾਤ ਦੇ 9:57 ਮਿੰਟ ਤੇ ਸਪੀਕਰ ਬੰਦ ਕਰਦਾ ਦੂਜਿਆਂ ਦਾ ਹਾਲ ਕਿਸੇ ਨੂੰ ਪਿੰਡ ਚ ਨਹੀਂ ਬੜਨ ਦਿੰਦੇ ਕਿਸੇ ਨੂੰ ਮੀਟਿੰਗ ਨਹੀਂ ਕਰਨ ਦਿੰਦੇ ਸਭ ਤੋਂ ਪਹਿਲਾਂ ਮੈਂ ਚਾਹੂੰਗਾ ਕਿ ਅੱਜ ਦੇ ਇਸ ਪ੍ਰੋਗਰਾਮ ਨੂੰ ਇੱਕ ਸੂਤਰ ਧਾਰ ਦੇ ਤੌਰ ਤੇ ਪੇਸ਼ ਕਰਨ ਵਾਲੇ ਜਿਨ੍ਹਾਂ ਨੇ ਕਾਫੀਆਂ ਲਈ ਲੋਕਾਂ ਲਈ ਤਾੜੀਆਂ ਮਰਵਾਈਆਂ ਮੈਂ ਅਨਮੋਲ ਗਗਨ ਮਾਨ ਲਈ ਵੀ ਤਾੜੀਆਂ ਚਾਹੂੰਗਾ ਸਾਰਿਆਂ ਤੋਂ ਕਿ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਸ ਪ੍ਰੋਗਰਾਮ ਨੂੰ ਇੱਕ ਸੂਤਰਤਾ ਦੇ ਤੌਰ ਤੇ ਚਲਾਇਆ ਯੰਗ ਸਾਡੀ ਮਨਿਸਟਰ ਹੈ ਖਰੜ ਤੋਂ ਐਮ ਐਲ ਏ ਸਾਡੇ ਸਾਰੇ ਕੈਂਡੀਡੇਟ ਸਹਿਬਾਨ ਬੈਠੇ ਨੇ ਜਿਨ੍ਹਾਂ ਨੇ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਜਿਹਨੂੰ ਲੋਕ ਸਭਾ ਕਿਹਾ ਜਾਂਦਾ ਹੈ ਉਹਦੇ ਮੈਂਬਰ ਬਣਨਾ ਹੈ 4 ਜੂਨ ਨੂੰ ਰਿਜ਼ਲਟ ਆਉਣਾ ਹੈ ਦੋ ਸਾਡੇ ਜਿਹੜੇ ਉਮੀਦਵਾਰ ਨੇ ਮੀਤ ਹੇਰ ਜਿਹੜੇ ਸੰਗਰੂਰ ਤੋਂ ਤੇ ਲਾਲਜੀਤ ਪੁੱਲਰ ਜਿਹੜੇ ਖਡੂਰ ਸਾਬ ਤੋਂ ਅੱਜ ਉਹਨਾਂ ਦੀ ਕੋਰਟ ਦੇ ਵਿੱਚ ਇੱਕ ਪੇਸ਼ੀ ਸੀ ਕੋਈ ਪੁਰਾਣਾ ਕੇਸ ਚੱਲਦਾ ਹੈ ਤਰਨਤਾਰਨ ਵੱਲ ਸੋ ਨਹੀਂ ਆ ਸਕੇ ਸੋ ਸਾਡੇ 13 ਦੇ 13 ਜਿਹੜੇ ਕੈਂਡੀਡੇਟ ਨੇ ਉਹ ਤੁਹਾਡੇ ਸਾਹਮਣੇ ਨੇ ਅਸੀਂ ਅੱਜ ਇਹ ਵਿਲੱਖਣ ਕਿਸਮ ਦਾ ਪ੍ਰੋਗਰਾਮ ਇਸੇ ਕਰਕੇ ਰੱਖਿਆ ਕਿ ਤੁਹਾਡੀ ਜਾਣ ਪਹਿਚਾਨ ਹੋ ਜਾਏ ਮੈਂ ਸਾਰਿਆਂ ਨੂੰ ਜਿੰਨੇ ਵੀ ਪੱਤਰਕਾਰ ਸਹਿਬਾਨ ਆਏ ਨੇ ਸਾਡੇ ਵਲੰਟੀਅਰ ਸਹਿਬਾਨ ਵਰਕਰ ਸਹਿਬਾਨ ਲੀਡਰ ਸਹਿਬਾਨ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕੋਈ ਸ਼ਕਤੀ ਪ੍ਰਦਰਸ਼ਨ ਨਹੀਂ ਇਹ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਅਸੀਂ ਤਾਂ ਜਿੱਕ ਆਪਸ ਵਿੱਚ ਇੱਕ ਦੂਜੇ ਨਾਲ ਇੰਟਰੋਡਕਸ਼ਨ ਹੈ ਕਿ ਤੁਸੀਂ ਇੱਕ ਦੂਜੇ ਨੂੰ ਮਿਲ ਲਓ ਪੱਤਰਕਾਰ ਸਹਿਬਾਨ ਕੱਲ ਨੂੰ ਇਹਨਾਂ ਦੀ ਇੰਟਰਵਿਊ ਕਰਨ ਜਾਣਗੇ ਕੱਲ ਕਿਸੇ ਦੀ ਗੱਡੀ 'ਚ ਇੰਟਰਵਿਊ ਹੋਊਗੀ ਕਿਸੇ ਦੀ ਰੈਲੀ 'ਚ ਹੋਊਗੀ ਕਿਸੇ ਦੀ ਟਾਬੇ ਤੇ ਇੰਟਰਵਿਊ ਹੋਊਗੀ ਕਿਸੇ ਦੀ ਮੋਟਰਸਾਈਕਲ ਤੇ ਹੋਊਗੀ ਤਾਂ ਕਿ ਇਹਨਾਂ ਦਾ ਜਿਹੜਾ ਆਪਣਾ ਬੈਕਗ੍ਰਾਉਂਡ ਹੈ ਉਹ ਵੀ ਸਾਰਾ ਤੁਸੀਂ ਜਾਣ ਸਕੋ ਸੋ ਇਸ ਵੇਲੇ ਖੰਡ ਕਿਸਮ ਦੇ ਪ੍ਰੋਗਰਾਮ ਲਈ ਸਭ ਤੋਂ ਪਹਿਲਾਂ ਪ੍ਰਬੰਧਕਾਂ ਨੂੰ ਵੀ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੇ ਇੱਕ ਵਾਰੀ ਤਾੜੀਆਂ ਮੈਂ ਉਹਨਾਂ ਦੇ ਨਾਂ ਤੇ ਵੀ ਚਾਹਾਂਗਾ ਦੋਸਤੋ ਇਹ ਜਿਹੜੀਆਂ ਚੋਣਾਂ ਨੇ ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ ਹੈਗੀਆਂ 2024 ਦੀਆਂ ਜਿਹੜੀਆਂ ਚੋਣਾਂ ਨੇ ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ ਇਹ ਚੋਣਾਂ ਸੰਵਿਧਾਨ ਨੂੰ ਬਚਾਉਣ ਦੀਆਂ ਚੋਣਾਂ ਨੇ ਇਹ ਚੋਣਾਂ ਲੋਕਤੰਤਰ ਨੂੰ ਬਚਾਉਣ ਦੀਆਂ ਚੋਣਾਂ ਨੇ ਬਹੁਤ ਵੱਡਾ ਇੱਕ ਸੰਕਟ ਖੜਾ ਹੋ ਗਿਆ ਦੇਸ਼ ਦੇ ਸਾਹਮਣੇ ਇੱਕ ਤਾਨਾਸ਼ਾਹ ਪੈਦਾ ਹੋ ਗਿਆ ਜਿਹੜਾ ਕਹਿੰਦਾ ਕਿ ਕੱਲਾ ਮੈਂ ਹੀ ਹੋਵਾਂ ਜਿੱਧਰ ਨੂੰ ਦੇਖਾਂ ਬਸ ਮੈਂ ਹੀ ਹੋਵਾਂ ਫੜ ਫੜ ਕੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਅੰਦਰ ਕਰੀ ਜਾਂਦਾ ਹੈ ਕਿ ਮੇਰੇ ਮੂਰੇ ਨਾ ਕੋਈ ਹੋਵੇ ਬਸ ਮੈਂ ਹੀ ਹੋਵਾਂ ਐਦਾਂ ਨਹੀਂ ਹੁੰਦਾ ਉੱਪਰ ਵੀ ਹੁੰਦਾ ਕੁਝ ਸਾਰਾ ਕੁਝ ਧਰਤੀ ਤੇ ਨਹੀਂ ਹੁੰਦਾ ਉੱਪਰੋਂ ਵੀ ਕੁਝ ਆਰਡਰ ਆਉਂਦੇ ਨੇ ਤੇ ਜਦੋਂ ਜ਼ਬਰ ਤੇ ਜ਼ੁਲਮ ਦੀ ਨੇਰੀ ਜਿਹੜੀ ਹੈ ਉਹ ਵੱਧ ਜਾਂਦੀ ਹੈ ਫਿਰ ਪ੍ਰਮਾਤਮਾ ਆਪਣਾ ਝਾੜੂ ਚਲਾਉਂਦਾ ਹੈ ਸੋ ਇਸ ਵਾਰ ਮੈਂ ਜਾ ਕੇ ਆਇਆ ਕੱਲ ਗੁਜਰਾਤ ਤੁਸੀਂ ਦੇਖਿਆ ਹੋਣਾ ਦੋ ਦਿਨ ਗੁਜਰਾਤ ਸੀ ਮੈਂ ਮੈਂ ਖਾਮ ਜਾ ਕੇ ਆਇਆ ਮੈਂ ਖੇਤਰ ਗਿਆ ਜਿੱਥੇ ਜਾਣਿਆ ਲੋਕ ਇਹੀ ਕਹਿੰਦੇ ਆ ਅਰਵਿੰਦ ਕੇਜਰੀ ਨਾਲ ਮਾੜੀ ਗੱਲ ਕੀਤੀ ਐ ਇਹ ਗਲਤ ਗੱਲ ਕੀਤੀ ਐ ਅਸੀਂ ਜੇਲ੍ਹ ਦਾ ਬਦਲਾ ਵੋਟ ਨਾਲ ਲਵਾਵਾਂਗੇ ਇਹ ਇਹ ਗੱਲ ਚੱਲ ਰਹੀ ਸੁਣ ਮੈਂ ਇਹੀ ਗੱਲ ਕਹਿਣਾ ਕਿ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ अरविंद केजरीवाल के की सोच ਦਾ ਨਾਮ ਹੈ ਤੁਸੀਂ ਵਿਅਕਤੀ ਨੂੰ ਤੱਕ ਗ੍ਰਿਫਤਾਰ ਕਰ ਲੋਗੇ ਉਹਦੀ ਸੋਚ ਨੂੰ ਕਿਵੇਂ ਕੈਦ ਕਰੋਗੇ ਜਿਹੜੇ ਲੱਖਾਂ ਕਰੋੜਾਂ केजरीवाल ਪੈਦਾ ਹੋ ਗਏ ਦੇਸ਼ ਦੇ ਵਿੱਚ ਉਹਨਾਂ ਨੂੰ ਕਿ ਕਿੱਥੇ ਕੈਦ ਕਰੋਗੇ ਤੁਸੀਂ ਸੋ ਇਸ ਕਰਕੇ ਪਾਰਦਰਸ਼ਤਾ ਦੀ ਇਮਾਨਦਾਰੀ ਦੀ ਜਿਹੜੀ ਰਾਜਨੀਤੀ ਦੀ ਸ਼ੁਰੂਆਤ अरविंद ਜੀ ਨੇ ਕੀਤੀ ਹੈ ਆਪਾਂ ਉਹਦੇ ਰਖਵਾਲੇ ਬਣਨਾ ਹੈ ਆਪਾਂ ਉਹਦੇ ਵਾਰਿਸ ਬਣਨਾ ਹੈ ਰਾਮਲੀਲਾ ਗਰਾਊਂਡ 'ਚ ਜੋ ਸ਼ੁਰੂ ਕੀਤੀ ਸੀ ਇਹ ਮਹਮ ਕਾਫਲਾ ਬੱਦ੍ਹਾ ਗਿਆ ਬੱਦ੍ਹਾ ਗਿਆ ਤੇ ਅੱਜ 10 ਸਾਲਾਂ ਚ ਆਮਾਦੀ ਪਾਰਟੀ ਨੈਸ਼ਨਲ ਪਾਰਟੀ ਹੈ ਜੀ 10 ਸਾਲਾਂ ਚ ਨੈਸ਼ਨਲ ਪਾਰਟੀ ਹੈ ਸਾਡੇ ਕੋਲੇ ਦੋ ਰਾਜਾਂ ਚ ਗਵਰਨਮੈਂਟ ਹੈ 10 ਸਾਡੇ ਲੋਕ ਸਭਾ ਚ ਨੇ ਮੈਂਬਰ ਰਾਜ ਸਭਾ ਚ ਸਾਡੇ ਕੋਲੇ 5 ਐਮ ਐਲ ਏ ਗੁਜਰਾਤ ਤੋਂ ਨੇ ਸਾਡੇ ਕੋਲੇ 2 ਐਮ ਐਲ ਏ ਗੋਆ ਤੋਂ ਨੇ ਸਾਡੇ ਕੋਲੇ ਸੰਗਰੋਲੀ ਮੱਧ ਪ੍ਰਦੇਸ਼ ਦੇ ਵਿੱਚ ਸਾਡਾ ਮੇਅਰ ਹੈ ਚੰਡੀਗੜ੍ਹ 'ਚ ਸਾਡਾ ਮੇਅਰ ਹੈ ਦਿੱਲੀ 'ਚ ਐਮਸੀਡੀ ਤੇ ਵਿੱਚ ਆਮ ਆਦਮੀ ਪਾਰਟੀ ਬਹੁਮਤ 'ਚ ਹੈ ਆਹੀ ਚੀਜ਼ ਬੀਜੇਪੀ ਵਾਲੇ ਨੂੰ ਰੜਕਦੀ ਹੈ ਕਿ ਜਿੱਥੇ ਜਾਂਦੇ ਨੇ ਸਵਾਗ ਹੀ ਫੇਰ ਦਿੰਦੇ ਆ ਇਸ ਕਰਕੇ ਇਹਨਾਂ ਨੂੰ ਕਿਵੇਂ ਨਾ ਕਿਵੇਂ ਰੋਕੀਏ ਪਰ ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ حکومت وہ کرتے ہیں جن کا دلوں پر راج ہوتا ہے یوں کہنے کو تو مرغے کے سر پہ بھی تاج ہوتا ہے سو اس کرکے عام آدمی پارٹی لوکاں دے دلاں چ بڑی ہوئی ہے اسے کرکے آ بیٹھے نے سارے انہاں چ توہانوں لگدا کوئی بھی کوئی کسی মন্ত্রী دا منڈا ہو یا کسی نے کسی دے باپو نے کوئی عہدہ سنبھالیا ہوے نا عام کراں دے منڈے کڑیاں نے عام کراں دے اسیں ਆਹੀ ਦੁੱਖ ਇਹਨਾਂ ਨੂੰ ਇਸੇ ਕਰਕੇ ਸਾਡਾ ਵਿਰੋਧ ਕਰਦੇ ਆ ਬਿਨਾਂ ਗੱਲ ਤੋਂ ਵਿਰੋਧ ਕਰਦੇ ਆ ਕਿ ਆਮਕਰਾਂ ਦੇ ਤੀਆਂ ਪੁੱਤ ਕਿਉਂ ਬਹਿ ਗਏ ਇਨਾਂ ਕੁਰਸੀਆਂ ਤੇ ਇਨਾਂ ਕੁਰਸੀਆਂ ਤੇ ਸਾਡੇ ਤੀਆਂ ਪੁੱਤਾਂ ਨੇ ਬਹਿਣਾ ਹੁੰਦਾ ਸੀ ਪਰ ਆਮਕਰਾਂ ਦੇ ਤੀਆਂ ਪੁੱਤਾਂ ਨੂੰ ਅਰਵਿੰਦ ਕੇਜਰੀਵਾਲ ਨੇ ਝਾੜੂ ਦਾ ਚੋਣ ਨਿਸ਼ਾਨ ਦੇ ਕੇ ਗੰਦਗੀ ਦੀ ਸਫਾਈ ਕਰਵਾਤੀ ਆਮਕਰਾਂ ਦੇ ਤੀਆਂ ਪੁੱਤਾਂ ਨੇ ਕੀਤਾ ਹੈ ਸੋ ਹੁਣ ਆਉਣ ਵਾਲੇ ਦਿਨਾਂ 'ਚ ਮੈਂ ਇੱਥੇ ਹੀ ਰਹੂੰਗਾ ਪੰਜਾਬ 'ਚ ਰਹੂੰਗਾ ਜਿੱਥੇ ਕਹੋਂਗੇ ਮੈਂ ਆਉਂਗਾ ਪ੍ਰੋਗਰਾਮ ਤੁਸੀਂ ਬਣਾ ਲਿਓ ਕਿ ਕਿਹੜੇ ਪਿੰਡ ਵਿੱਚ ਦੀ ਜਾਣਾ ਹੈ ਕਿ ਕਿਹੜੇ ਰੂਟ ਤੇ ਰੋਡ ਸ਼ੋਅ ਕੱਢਣਾ ਹੈ ਪੋਸਟਰ ਕਿੱਥੇ ਲਾਉਣੇ ਨੇ ਕਿੱਥੋਂ ਦੀ ਰੈਲੀ ਕਰਾਉਣੀ ਹੈ ਥੱਲੇ ਵਾਲੇ ਕੰਮ ਤੁਸੀਂ ਸੰਭਲਿਓ ਉੱਪਰ ਵਾਲੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖਿਆ ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਣ ਦਿੰਦਾ ਇਹਨਾਂ ਨੂੰ ਕੱਲੇ ਕੱਲੇ ਹਲਕੇ ਚ ਜਾਊਂਗਾ ਇੱਕ ਵਾਰ ਹੀ ਨਹੀਂ ਦੋ ਵਾਰੀ ਨਹੀਂ ਤਿੰਨ ਤਣ ਚਾਰ ਚਾਰ ਵਾਰੀ ਜਾਊਂਗਾ ਮਿਹਨਤ ਕਰਨ ਤੇ ਸਾਨੂੰ ਪਿੱਛੇ ਨਹੀਂ ਛੱਡ ਸਕਦੇ ਸਾਡੇ ਕੋਲ ਪੈਸੇ ਹੈ ਨਹੀਂ ਠੀਕ ਹੈ ਸਾਡੇ ਕੋਲ ਮਸਲ ਪਾਵਰ ਹੈ ਨਹੀਂ ਗੁੱਡਾ ਕਰਦੀ ਅਸੀਂ ਕਰਦੇ ਨਹੀਂ ਨਫਰਤ ਦੀ ਰਾਜਨੀਤੀ ਅਸੀਂ ਕਰਦੇ ਨਹੀਂ ਪਰ ਮਿਹਨਤ ਦੇ ਵਿੱਚ ਇਹ ਸਾਨੂੰ ਹਰਾ ਨਹੀਂ ਸਕਦੇ ਮੈਂ ਰਾਤ ਦੇ 9:57 ਮਿੰਟ ਤੇ ਸਪੀਕਰ ਬੰਦ ਕਰਦਾ ਉਹ ਤਾਂ ਗਲ ਕਰ ਕਲੈਕਸ਼ਨ ਕਮਿਸ਼ਨ ਨੇ 10 ਵਜੇ ਤੱਕ ਕਿਹਾ ਹੋਇਆ ਜੇ 1 ਵਜੇ ਕਰਦੇ ਮੈਂ 12:55 ਤੇ ਕਰਿਆ ਕਰੂੰਗਾ ਬੰਦ ਸੋ ਅਸੀਂ ਉਹ ਲੋਕਾਂ ਅਸੀਂ ਪੋ ਮਾਗਦੀਆਂ ਪੋ ਮਾਗਦੀਆਂ ਰਾਤਾਂ ਕਣਕਾਂ ਨੂੰ ਪਾਣੀ ਲਾ ਕੇ ਕੱਟੀਆਂ ਹੋਈਆਂ ਨੇ ਅਸੀਂ 45 ਤੋਂ 50 ਡਿਗਰੀ ਚ ਕੰਮ ਕੀਤਾ ਹੋਇਆ ਖੇਤਾਂ ਚ ਸਾਨੂੰ ਨਹੀਂ ਗਰਮੀ ਸਾਨੂੰ ਨਹੀਂ ਸਰਦੀ ਡਰਾ ਸਕਦੀ ਹਾਂ ਜਦੋਂ ਮਿਸ਼ਨ ਇਹ ਹੋਵੇ ਕਿ ਲੋਕ ਇੰਨਾ ਪਿਆਰ ਕਰਦੇ ਹੋਣ ਮੂਰੋਂ ਫਿਰ ਥਕਾਵਟ ਜਮੇ ਨਹੀਂ ਹੁੰਦੀ ਫੁੱਲਾਂ ਨਾਲ ਗੱਡੀ ਭਰ ਦਿੰਦੇ ਆ ਲੋਕ ਮੈਨੂੰ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਪੈਟਰੋਲ ਪੰਪ ਤੇ ਗੱਡੀ ਰੋਕ ਕੇ ਫੁੱਲ ਲਾ ਕੇ ਆਪਦੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਆ ਆ ਪਿਆਰ ਕਿੱਥੇ ਮਿਲਦਾ ਜੀ ਤੁਸੀਂ ਦੇਖ ਲਿਓ ਦੂਜੇ ਦੂਜਿਆਂ ਦਾ ਹਾਲ ਕਿਸੇ ਨੂੰ ਪਿੰਡ ਚ ਨਹੀਂ ਵੜਨ ਦਿੰਦੇ ਕਿਸੇ ਨੂੰ ਮੀਟਿੰਗ ਨਹੀਂ ਕਰਨ ਦਿੰਦੇ ਕਿਉਂ